ਭਗਵਾਨ ਸ਼੍ਰੀ ਗਣੇਸ਼ ਜੀ ਦੇ ਪਵਿੱਤਰ ਤਿਉਹਾਰ ਸ਼੍ਰੀ ਗਣੇਸ਼ ਚਤੁਰਥੀ ਮੌਕੇ ਅਜਨਾਲਾ ਦੇ ਲਕਸ਼ਮੀ ਨਾਰਾਇਣ ਮੰਦਿਰ ਦੇ ਵਿੱਚ ਇਸ ਤਿਉਹਾਰ ਨੂੰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਮੰਦਿਰ ਦੀ ਕਮੇਟੀ ਦੇ ਵੱਲੋਂ ਭਗਵਾਨ ਜੀ ਦੀ ਮੂਰਤੀ ਦੀ ਸਥਾਪਨਾ ਕੀਤੀ ਗਈ ਅਤੇ 8 ਦਿਨ ਬਾਅਦ ਇਸ ਨੂੰ ਰਾਵੀ ਦਰਿਆ ਦੇ ਵਿੱਚ ਵਿਸਰਜਿਤ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਹੁਣ ਹਰ ਰੋਜ਼ ਅਜਨਾਲਾ ਦੇ ਬਾਜ਼ਾਰਾਂ ਦੇ ਵਿੱਚ ਸੰਧਿਆ ਫੇਰੀ ਕੱਢੀ ਜਾਏਗੀ ਅਤੇ ਭਗਵਾਨ ਸ਼੍ਰੀ ਗਣੇਸ਼ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਜਾਵੇਗਾ।
ਬੋਲੀਏ ਗਣਪਤੀ ਮਹਾਰਾਜ ਕੀ ਜੈ। ਮੈਂ ਰਾਮ ਮੂਰਤੀ ਹਾਂ ਜੀ, ਅਜਨਾਲੇ ਦਾ ਵਾਸੀ, ਮੰਦਰ ਦੇ ਪ੍ਰਧਾਨ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਦੇ। ਅੱਜ ਦਾ ਜਿਹੜਾ ਤਿਉਹਾਰ ਆ, ਸਾਡੇ ਅਜਨਾਲੇ ਦੇ ਵਿੱਚ ਬਹੁਤ ਧੂਮਧਾਮ ਮਨਾਇਆ ਜਾਂਦਾ। ਅੱਜ ਤੋਂ ਸਾਡੀਆਂ ਸੰਧਿਆ ਫੇਰੀਆਂ ਸ਼ੁਰੂ ਹੋਣਗੀਆਂ, ਜਿਹੜੀਆਂ ਕਿ ਸਾਰੇ ਘਰਾਂ ਦੇ ਵਿੱਚ ਜਾਣਗੀਆਂ। ਉੱਥੇ ਲੰਗਰ ਪ੍ਰਸ਼ਾਦਾ ਵੀ ਚੱਲੇਗਾ ਤੇ ਬੜੀ ਧੂਮਧਾਮ ਦੇ ਨਾਲ ਸਾਰੀ ਸੰਗਤ ਉੱਥੇ ਪਹੁੰਚੇਗੀ। ਇੱਥੇ ਸ਼ਾਮ ਨੂੰ 6 ਵਜੇ ਤੋਂ ਲੈ ਕੇ 9 ਵਜੇ ਤੱਕ ਪ੍ਰੋਗਰਾਮ ਚੱਲੇਗਾ। 6 ਵਜੇ ਅਸੀਂ ਇੱਥੇ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਤੋਂ ਸੰਧਿਆ ਫੇਰੀ ਲੈ ਕੇ, ਪਾਲਕੀ ਦੀ ਲੈ ਕੇ ਚੱਲਾਂਗੇ ਤੇ ਸਾਰੇ ਬਾਜ਼ਾਰ ਦੇ ਵਿੱਚ ਜਾਂਦੇ ਹੋਏ ਜਿਹੜੇ ਜਿਹੜੇ ਲੋਕਾਂ ਘਰਾਂ ਦੇ ਵਿੱਚ ਪ੍ਰੋਗਰਾਮ ਹੋਏਗਾ, ਉੱਥੇ ਜਾਵਾਂਗੇ। ਬੋਲੀਏ ਗਣਪਤੀ ਮਹਾਰਾਜ ਕੀ ਜੈ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਮੂਰਤੀ
ਮੈਂ ਯਸ਼ਪਾਲ ਮਹਿਤਾ ਜੀ, ਲక్ష్ਮੀ ਨਾਰਾਇਣ ਮੰਦਿਰ 'ਚ ਸੇਵਾਦਾਰ ਦੀ ਡਿਊਟੀ ਦਿੰਦੇ ਹਾਂ। ਅੱਜ ਲక్ష్ਮੀ ਨਾਰਾਇਣ ਮੰਦਿਰ ਵਿਖੇ ਭਗਵਾਨ ਗਣੇਸ਼ ਜੀ ਦੀ ਮੂਰਤੀ ਸਥਾਪਨਾ ਕੀਤੀ ਗਈ ਹੈ। ਇਹਦੀ 11 ਦਿਨ ਪੂਜਾ ਕਰਨ ਤੋਂ ਬਾਅਦ ਸ਼ੋਭਾ ਯਾਤਰਾ ਦੇ ਰੂਪ ਵਿੱਚ ਦਰਿਆ ਰਾਵੀ ਦੇ ਵਿੱਚ ਇਹਦਾ ਵਿਸਰਜਨ ਕੀਤਾ ਜਾਏਗਾ ਤੇ ਇਸ ਦੌਰਾਨ ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਸ਼ਾਮ ਨੂੰ ਲੋਕਾਂ ਦੇ ਘਰੀਂ ਸੰਧਿਆ ਫੇਰੀਆਂ ਪਲਾਈਆਂ ਜਾਂਦੀਆਂ ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸ਼ਹਿਰ ਦੀ ਤਰੱਕੀ, ਮੁਲਕ ਦੀ ਤਰੱਕੀ, ਸੂਬੇ ਦੀ ਤਰੱਕੀ ਵਾਸਤੇ ਮਹਾਰਾਜ ਹਰ ਕਦਾ।
ਅੱਜ ਹੀ ਗਣੇਸ਼ ਚਤੁਰਥੀ ਹੈਗੀ ਹੈ, ਤੋ ਗਣੇਸ਼ ਚਤੁਰਥੀ ਦੇ ਉਪਲਕਸ਼ ਮੇਂ ਗਣਪਤੀ ਗਣੇਸ਼ ਜੀ ਮਹਾਰਾਜ ਜੀ ਦੀ ਸਥਾਪਨਾ ਕੀਤੀ ਗਈ ਹੈ। ਤੋ ਸਾਰੇ ਭਾਰਤ ਵਾਸੀਆਂ ਨੂੰ, ਸਾਰੇ ਸਨਾਤਨ ਧਰਮ ਔਰ ਸਾਰੇ ਆਪਣੇ ਭੈਣ ਭਰਾ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਗਣੇਸ਼ ਜੀ ਦੀ ਸਥਾਪਨਾ ਕੀਤੀ ਗਈ ਹੈ, ਤੋ ਇਹਨਾਂ ਦੀ ਅਬ 10 ਦਿਨ ਇਹਨਾਂ ਦੀ ਪੂਜਾ ਚੱਲੇਗੀ, ਤੋ 11ਵੇਂ ਦਿਨ ਇਹਨਾਂ ਨੂੰ ਵਿਸਰਜਨ ਕੀਤਾ ਜਾਏਗਾ। ਤੋ ਬੜੇ ਉਤਸ਼ਾਹ ਦੇ ਨਾਲ ਸਾਰੀ ਸੰਗਤ ਰੋਜ਼ ਮੱਥਾ ਟੇਕਣ ਆ ਰਹੀ ਹੈ। ਤੋ ਸ਼ਾਮ ਨੂੰ ਸੰਧਿਆ ਫੇਰੀ ਵੀ ਚੱਲ ਰਹੀ ਹੈ, ਤੋ ਸੰਧਿਆ ਫੇਰੀ ਨਾਲ ਵੀ ਬੜੀ ਦੁਨੀਆ ਜਾਂਦੀ ਹੈ ਔਰ ਸੰਗਤ ਸੰਧਿਆ ਫੇਰੀਆਂ 'ਚ ਲੰਗਰ ਭੰਡਾਰਾ ਵੀ ਖੁੱਲ੍ਹਾ ਚੱਲ ਰਿਹਾ ਹੈ, ਤੋ ਉੱਥੇ ਵੀ ਬਹੁਤ ਆਨੰਦ ਆ ਰਿਹਾ ਹੈ। ਤੋ ਮੈਂ ਤਾਂ ਯਹੀ ਕਹਿੰਦਾ ਕਿ ਸਾਰੇ ਆਪਣੇ ਘਰਾਂ 'ਚ ਵੀ ਮਨਾਵੇਂ ਔਰ ਇਸ ਤਰ੍ਹਾਂ ਹੀ ਗਣੇਸ਼ ਜੀ ਦੇ ਆਪਣੇ ਘਰ ਲਾ ਕੇ ਤੋ ਮੰਗਲ ਦੀ ਪ੍ਰਾਪਤੀ ਕरें, ਤੋ ਆਪਣੇ ਦੁੱਖਾਂ ਨੂੰ ਗਣਪਤੀ ਮਹਾਰਾਜ ਹਰ ਲੈਂਦੇ। ਜੋ ਵੀ ਦੁੱਖ ਹੈਗੇ ਸੰਗਤ ਦੇ, ਉਹ ਗਣਪਤੀ ਮਹਾਰਾਜ ਹਰ ਕੇ ਤੋ ਪਾਣੀ ਮੇਂ ਵਿਸਰਜਨ ਕਰ ਦਿੰਦੇ। ਔਰ ਅੱਜ ਗਣਪਤੀ ਮਹਾਰਾਜ ਸਾਰਿਆਂ ਨੂੰ ਮੰਗਲ ਕਰਤਾ, ਸੁਖ ਹਰਤਾ। ਬੋਲ ਗਣਪਤੀ ਗਣੇਸ਼ ਮਹਾਰਾਜ ਕੀ ਜੈ।
SMZ news ਦੇ ਲਈ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।